ਲਓ ਜੀ, ਮਿਲੋ ਦੱਲੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ, ਸਵਾਗਤ ਹੈ ਬਾਈ ਤੁਹਾਡਾ ਅੱਜ ਦੇ ਬਲੌਗ 'ਚ। ਤੇ ਅੱਜ ਬਾਈ ਲੇਜ਼ਰ ਚੱਲ ਰਿਹਾ ਜੀ ਦੱਲੀ ਨਾਲ ਦੇ, ਦੱਲੀ ਕੋਲ ਆਏ ਹੋਏ ਅੱਜ। ਆਹ ਖੇਤ ਬਾਈ ਦਾ ਹੋ ਗਿਆ। ਮੈਂ ਕਹਿੰਦਾ ਦੱਲੀ ਪੌਣੇ ਡੇ- ਡੇਢ ਕਿੱਲੇ ਦੇ ਗੇੜ ਹੋਣਾ ਖੇਤ ਇਹ, ਜ਼ਿਆਦਾ ਹੀ ਹੋਊਗਾ, ਬੜਾ ਘੇਰਾ ਪੂਰਾ ਐਨ।
ਹਾਂ
ਹੂੰ
ਬਾਕੀ ਜ਼ੀਰੋ ਕਰਤਾ ਬਾਈ, ਆ ਉੱਪਰ ਚੱਲਣਾ ਹੁਣ ਇਹਦੇ ਬਾਅਦ।
ਆ ਚੱਲਣਾ ਦੱਲੀ ਨੇ ਹਲ ਮਾਰੇ ਆ।
ਆ ਦੱਲੀ ਬਾਈ ਧੂੜ ਪੱਟੀ ਵੀ ਦੀ ਪੂਰੀ ਐਨ ਦੱਲੀ ਨੇ,
ਹਾਂ, ਦੱਲੀ ਤਾਂ ਤੁਸੀਂ ਚਿਹਰੇ ਤੇ ਲਾਏ ਸਕਦੇ ਆ ਵੀ ਇਹਨੇ ਧੂੜ ਪੱਟੀ ਪਈ ਤੀ।
ਫੁੱਲ ਧੂੜ ਦੀ ਜੀ ਫੁੱਲ।
ਬੋਲ
ਤੇ ਬਾਕੀ ਬਿੰਦਰ ਲਾਇਆ ਵਾ ਬਾਈ ਚਲਾਉਣ ਹੁਣ।
ਹਾਂ ਵਧੀਆ।
ਮਾਂ ਹੁਣ ਤੂੰ ਇਹਨੂੰ ਕਿਹਾ ਮਾਂ ਤੂੰ ਚਲਾ ਬਾਈ।
ਬਦ ਬਦ ਕੇ ਚਾਹੀਦਾ।
ਫਿਰ ਮੈਂ ਹੁਣ ਆਏ ਆ, ਬਾਪੂ ਉੱਧਰ ਨੂੰ ਗਿਆ ਵਾ ਹੇਮਕੁੰਟ ਸਾਹਿਬ ਨੂੰ।
ਹਾਂ ਤਾਂ ਹੀ। ਹੂੰ
ਮੈਂ ਚੱਲ ਮੈਂ ਕੰਮ ਕਰਿਆ ਕਰੂੰਗਾ ਮਾੜਾ ਮੋਟਾ ਵਿੱਚ ਨੂੰ ਜਾ ਕੇ।
ਹੋਰ ਹੋਰ
ਠੀਕ ਆ, ਚਾਹੀਦਾ ਥੋੜੀ।
ਤੇ ਆਹ ਖੇਤ ਇਹਦਾ ਕਰਤੇ ਆਪਾਂ ਜ਼ੀਰੋ ਐਨ ਓਕੇ ਦੀ ਰਿਪੋਰਟ ਹੈ।
ਇਹਨੂੰ ਬਣ ਗਿਆ ਤਾਂ।
ਹੂੰ ਤੇ ਬਾਅਦ ਤੇ ਖੇਤ ਉਹ ਚੱਲੀਏ ਤੇ ਬਾ ਫਿਰ ਕੱਲ ਨੂੰ ਚੱਲੀ ਤੇ ਬਾ ਫਿਰ ਮੈਂ ਹੋਰ ਪਾਸੇ ਮਾਰ ਆਉਂਦਾ।
ਹਾਂਜੀ, ਅੱਜ ਨਹੀਂ ਕੱਲ੍ਹ ਨੂੰ। ਹੂੰ ਮਾਰਿਆ, ਕੱਲ੍ਹ ਨੂੰ ਮਾਰੂੰਗਾ ਸਾਜਰੇ ਸਾਜਰੇ ਹੀ, ਧੁੱਪ ਤੇ ਪਹਿਲਾਂ।
ਅੱਜ ਦੇ ਦਾ
ਠੀਕ ਆ। ਮੈਂ ਫਿਰ ਆਇਆ ਨਾ ਪਰਸੋਂ ਨੂੰ, ਫੁੱਫੜ ਨੇ ਬਹੁਤ ਜ਼ੋਰ ਪਾਇਆ ਵਾ, ਅੱਜ ਫੇਰ ਫੁੱਫੜ ਦਾ ਫੋਨ ਆਇਆ ਤਾਂ ਤੇ ਮਹਾ ਵੀ ਹੁਣ ਇੱਕ ਅੱਧਾ ਦਿਨ ਹੋਰ ਦੇ, ਮੈਂ ਫਿਰ ਆਉਂਦਾ, ਮੈਂ ਟਾਈਮ ਜਿਹਾ ਕੱਢ ਕੇ।
ਹਾਂ, ਉਹ ਕੱਢਦੇ ਉਹ ਜਿਹੜੇ ਹੈਗੇ ਆ।
ਹਾਂ ਤੇ ਜਗਦੀਪ ਮੱਕੀ ਲੱਦਣ ਲੱਗਿਆ ਵਾ ਅੱਜ, ਮੇਰੇ ਅੱਜ ਵੱਢਣੀ ਆ ਸ਼ਾਮ ਨੂੰ।
ਹਾਂ ਤੈਂ। ਅੱਛਾ।
ਰਾਹ ਨੂੰ ਮੇਤੇ ਉਹ ਲੈ ਕੇ ਕੰਨੇ ਦਾ ਦੱਸਾ
ਹਾਂ
ਅੱਛਾ ਜਗਦੀਪ, ਅੱਛਾ ਅੱਛਾ,
ਉਹਦਾ ਡੈਡੀ ਮੈਨੂੰ ਕੰਨੇ ਦਾ ਦੱਸਾ ਦੇ ਯਾਰ, ਕਰਮਾ ਜੀ ਦੇ ਯਾਰ।
ਹਾਂ
ਮੈਂ ਪਹਿਲਾਂ ਮੈਂ ਤਾਂ ਮੁੱਕਣਾ ਕਿ ਮੈਂ ਆਪਣੀ ਪਤਾ ਹੀ ਬਤੇ ਦਿੰਦਾ ਚੱਲ, ਮੈਂ ਜਾ ਲੈ ਜਾ।
<laughs>
ਕਹਿੰਦਾ ਪਹਿਲਾਂ ਮੁੱਕਰ ਗਿਆ ਮੈਂ।
ਉਹ ਆਪਣਾ ਪੈਟਰੋਲ ਪਟੋਸੇ ਆਉਂਦਾ, ਮੈਂ ਜਾ ਲੈ ਜਾ ਯਾਰ।
ਬਿਲਕੁਲ ਜੀ ਬਿਲਕੁਲ, ਪੜੋਸ ਪੜੋਸੇ ਕੰਮ ਆਉਂਦਾ ਹੁੰਦਾ।
ਹਾਂ, ਮੈਂ ਜਾ ਲੈ ਜਾ, ਚੱਕ ਲੈ ਜਾ, ਕੰਮ ਕਰ ਸਾਰਾ ਆਪਣਾ।
ਹੂੰ
ਬਾ ਨਿਬੜ ਗਿਆ ਬਾਈ ਆ ਖੇਤ ਤਾਂ।
ਹਾਂ, ਦਿੱਲੀ ਇੱਟ ਬਹੁਤ ਰੱਖੀ ਵੀ ਉਰੇ, ਮੋਟਰ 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 ਪਾਉਣੀ ਹੋਣੀ ਆ ਨਾ।
ਲੈ ਜਾ ਲੈ ਜਾ, ਚੱਕ ਦੇ ਦਾ ਮੋਟਰ ਕਾਹਨੂੰ ਯਾਰ, ਅੱਜ ਸੈੱਟ ਪਾਉਣਾ ਤੂੜੀ ਵਾਸਤੇ, ਉਹਨਾਂ ਮੁੜ ਕੇ ਸੈੱਟ ਲਾਇਆ ਨਹੀਂ ਹੈਗਾ, ਅੱਕਾਂ ਹੀ ਪਈ ਆ।
ਹਾਂ ਅੱਛਾ ਅੱਛਾ, ਆਹੋ ਜਿਹੜਾ ਕੰਮ ਜ਼ਿਆਦਾ ਹੋਵੇ ਵਾ ਜਦੇ ਹੋ ਜਵੇ।
ਹਾਂ,
ਉਹ ਲੰਘ ਜਾਂਦੀ ਹੈ ਦੱਲੀ ਨਾਲ ਦੀ ਇੱਧਰ ਨੂੰ ਜ਼ਮੀਨ, ਉਹ ਪਿੰਡ ਤੱਕ ਚੱਲ ਜਾਂਦੀ ਆ,
ਉਹ ਸਿਰੇ ਤੱਕ ਰਹਿ ਉਹ ਕਿਲਾ
ਉਹ ਬਾਈ ਪਿੰਡ ਆ ਗਿਆ ਮਾਲਾ।
ਪਿੰਡ ਤੇ ਕਿੱਲਾ ਕੁ ਹਟ ਕੇ ਰਹਿ ਜਾਂਦੀ ਉਰਾਂ।
ਕਿਲਾ ਅਟਕ ਰਹਿ ਜਾਂਦੀ ਆ।
ਹੂੰ
ਮਿਹਨਤ ਆ ਯਾਰ ਸਬਜ਼ੀ ਬਾਈ ਆਪਣੀ ਆਪਣੀ।
ਹੂੰ
ਖੜ ਜਾ, ਮੈਂ ਉਹਦੇ ਨਾਲੋਂ ਕਰਵਾ ਦੇਵਾਂ ਉੱਪਰ ਹੈ ਨਾਲ ਦੇਖ ਕੇ ਲੰਬੀ ਆ।
ਨਾਲ ਬਹੁਤ ਲੰਬੀ ਆ ਆਹ ਨਾਲ ਦੇਖ, ਧਵਾੜ ਪਰਤੇ ਆਈ ਹੋਈ ਆ।
ਇਹਨਾਂ ਨੇ ਇਕੱਠੇ ਕੋ ਬੋਰ ਦੂਰ ਕਰਾ ਕੇ ਕਰਤੇ ਆ ਉਹ।
ਮੈਂ ਗਿਆ ਤਾਂ ਪੈਪ ਪੈਪ ਦੱਬਦੇ ਸਿਰੇ ਤੱਕ, ਪੈਪ ਤਾਂ ਦੱਬਦੇ ਨਿਕਲਦੀ ਹਾਂ, ਬਹੁਤ ਸਿਰੇ ਤੱਕ ਜਾਂਦੀ ਆ।
ਹੈ ਦਿੱਲੀ। ਹਾਂ ਚੱਲ ਚੱਲ, ਅਗਲੇ ਦਾ ਆਪਣਾ ਹੋਣਾ ਕੋਈ ਹਿਸਾਬ ਹਨਾ।
ਆਪਣਾ ਬਣਾਈ ਆ
ਦਿੱਲੀ ਉਹ ਬੌਲਦ ਚੜਾਏ ਹੋਏ ਉੱਪਰ,
ਬਹੁਤ ਦਾ ਉਹ ਬਹੁਤ ਦੇਖਦਾ।
ਉਹਦੇ ਬਾਈ ਕੋਠੇ 'ਤੇ ਬੌਲਦ ਚੜਾਏ ਹੋਏ ਤੇ ਨਾਲ ਕਿਸਾਨ ਹੱਕ ਰਿਹਾ ਹਨਾ। ਉਹਦੇ ਤੇ ਇਹ ਪਿੰਡ ਆ ਜਾਂਦਾ ਬਾਈ ਝੱਲੀਆਂ, ਹੱਥ 'ਚ ਤਿਰੰਗਾ ਫੜਾਇਆ ਹੋਇਆ।
ਇੱਥੇ ਕੱਢਾਂ ਬਾਹਰ।
ਕੱਢ ਕੱਢ ਦੱਲੀ।
ਹਲੋ ਵੀਰ, ਇਹਦੇ ਤੇਰੇ ਵਾਸਤੇ ਵੀ ਦਿੰਦਾ।
ਦੱਲੀ ਨੇ ਸ਼ਾਸਤਰੇ ਰੱਖੇ ਹੋਏ ਉੱਪਰ।
ਉੱਪਰ ਚੱਕ ਆਉਣਾ ਉਹ।
ਕਿਆ ਫੋਟੋ ਬੱਲੋ ਲੱਗੇ।
ਇਹ ਲੱਗੇ ਦੱਲੀ ਤੇਰਾ ਲੇਜ਼ਰ ਕਰਨਾ, ਲੇਜ਼ਰ ਸੈੱਟ ਹੋਣ ਲੱਗਿਆ ਲੈਵਲ ਆ। ਬੂਟੇ ਵਾਲੀ ਬੇਲੀ ਤੇਰੀ ਉਹ ਆ?
ਕਿਹੜੀ?
ਹਾਂ ਹਾਂ
ਉਹਨਾਂ ਦੀ ਆ, ਉਹਨਾਂ ਦੀ ਤੇ ਬੰਦਿਆਂ ਦੀ।
ਲਾਪਰੀ ਤਰ੍ਹਾਂ ਦੀ।
ਹੂੰ।
ਅੱਛਾ ਅੱਛਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤਾਂ ਬਈ ਹੋਈ ਸਵੇਰ ਦੀ ਨਾਲੇ।
ਹੂੰ ਕਿਆ ਹੋ ਗਿਆ, ਕਿਆ ਹੋ ਗਿਆ
ਹੁਣ ਯਾਰ ਹੈਂ ਪਨੀਰੀ ਬੀਜਣੀ ਆ, ਆਹ
ਫੇਰ? ਕਿਆ ਹੋ ਗਿਆ? ਅਗੋ ਦੋ ਗਿਆਰੇ ਨਹੀਂ ਬੀਜੀਆਂ?
ਕਿਆਰੀਆਂ ਦਾ ਬੀਜੀਆਂ ਏ।
ਹਾਂ
ਇਹ ਉਹ ਲੇਜ਼ਰ ਪਰ ਬੀਜੀ ਆਏ ਹੋ, ਇਹ ਸਾਲਾ ਬਾਹਰ ਬੈਠੇ।
ਇਹ ਅੱਛਾ
ਹੁਣ ਤਾਂ ਆਹ ਪੰਗਾ ਤਕੰਮਣ ਹੋ ਗਿਆ ਮੈਨੂੰ ਸਾਲਾ। ਜਿੰਦਾ ਵੀ ਮਾਰ ਲਿਆ, ਕਿਆਰੀ ਕਿੱਥੇ ਪੱਧਰੀ ਹੁੰਦੀ ਆ। ਉਹ ਰੂਟਾਵੀਟਰ ਨੇ ਉੱਚੀ ਨੀਵੀਂ ਕਰਤੀ ਕਿਆਰੀ।
ਬਸ ਠੀਕ ਆ ਯਾਰ।
ਹਾਂ ਨਹੀਂ ਨਹੀਂ ਡਲ, ਹਾਂ ਡਲੇ ਜੇ ਕਰ ਦੇਣੀ ਲੋਟ ਬਸ ਮੈਂ ਪੰਦਰਾਂ ਕੁ ਮਿੰਟ ਤੱਕ।
ਉਹ ਉੱਚੀ ਉੱਧਰ ਹੈ ਨਾ। ਹੂੰ
ਪਨੀਰੀ ਉੱਧਰ ਉੱਗੀ ਵੀ ਆ, ਜਨਰੇਟਰ ਪਾ ਕੇ ਖੜਾਇਆ ਹੋਇਆ, ਬੀਜਣੀ ਆ ਉਹ।
ਹੂੰ
ਬਾਪੂ ਵੀ ਨਾ ਹਨੇਰਾ ਆਇਆ ਵਾ ਸਾਲਾ, ਮੈਂ ਬਾਪੂ ਵੀ ਨਾ ਹਨੇਰਾ ਆਇਆ ਹੋਇਆ।
ਬੀਜੋ ਭਾਈ ਫਿਰ। ਹੈ ਬੱਲਾ ਅਜੇ ਇੱਕ ਦਿਨ ਹੋਇਆ।
ਹਾਂ ਉਹ ਮੇਰਾ ਯਾਰ ਉੱਧਰ ਕੰਮ ਰੁਲਦਾ ਆ, ਉਹਦੇ ਪਾ ਕੇ ਖੜਾਇਆ ਪਿਆ, ਹਲੇ ਵਿੱਚ ਨੂੰ ਚਾਰ ਪੰਜ ਘੰਟੇ ਲਾ ਕੇ ਆਏ ਆ। ਹੁਣ ਫੋਨ ਆਏ ਹੋਏ ਆ ਹਲੇ ਸਹਿਜੋ ਦਾ ਕੰਮ, ਜੱਗੇ ਦਾ ਫੋਨ ਆ ਗਿਆ ਮੈਨੂੰ, ਕਹਿੰਦਾ ਲੇਜ਼ਰ ਕਰਕੇ ਜਾਓ।
ਅੱਛਾ
ਮੈਂ ਕਿਹਾ ਯਾਰ ਹੁਣ ਖੜ ਜਾ, ਕੱਲ੍ਹ ਨੂੰ ਕਰੂੰਗਾ।
ਤੇ ਸਾਡਾ ਕਦ ਹੋਊਗਾ?
ਹੁਣ ਤੇਰਾ ਵੀ ਕੱਲ੍ਹ ਨੂੰ ਦੇਖੂੰਗਾ, ਟਾਈਮ ਜਿਹਾ ਕੱਢੂੰਗਾ ਵਿੱਚ ਨੂੰ।
ਅੱਛਾ
ਹੂੰ ਹੁਣ ਮੇਰਾ ਬੰਦਾ ਟ੍ਰੇਨਡ ਤਾਂ ਹੈਗਾ ਏ, ਉਹਦੇ ਕੋਲ ਬੈਠਣਾ ਪੈਂਦਾ ਜਿਹਨੂੰ ਹੁਣ ਦੋ ਚਾਰ ਦਿਨ ਮੈਂ ਉਹਨੇ ਐਨ ਹੋ ਜਾਣਾ ਟੱਲੀ ਵਰਗਾ, ਫੇਰ ਨਹੀਂ ਚੱਕਰ ਹੈਗਾ ਮੈਨੂੰ।
ਹਾਂ ਅੱਛਾ ਜਾਨੂੰ ਚਾਚੇ ਨੇ ਮੁੜੇ ਆਉਣਾ, ਜਾਨੂੰ ਚਾਚੇ ਨੇ ਮੁੜੇ ਆਉਣਾ।
ਹੈਂ ਆਹ
ਟ੍ਰੇਡ ਤਾਂ ਪਹਿਲਾਂ ਕਰਕੇ ਰੱਖਣਾ ਤਾਂ ਉਹ ਅੜਦੇ ਥੁੜਦੇ ਨੂੰ
ਉਹ ਚਲਾਉਂਦਾ ਤਾਂ ਹੈਗਾ ਏ ਨਾ, ਫਿਰ ਵੀ ਬੰਦਾ ਕਦੇ ਕਦੇ ਤੈਨੂੰ ਪਤਾ ਫਿਰ ਅਣਗਹਿਲੀ ਕਰ ਜਾਂਦਾ।
ਕਰ ਜਾਂਦਾ ਜੀ, ਕਰ ਜਾਂਦਾ।
ਹਲੇ ਉਹਦਾ ਭੇਤ ਪੂਰਾ ਨਹੀਂ ਪਿਆ ਹੈਗਾ।
ਨਾ ਹੁਣ ਇਹ ਕਿਹੜਾ ਬੀਜ ਆ?
ਹੈਂ ਤੇ ਚਾਰ ਸੌ ਅਠਾਹਠ
ਕਿਹੜਾ ਬੀਜ ਆ? ਅੱਛਾ
ਆਹ ਸਾਲੀ ਡਲੀ ਜੀ ਨੇ ਖਰਾਬ ਕਰਨਾ, ਤਾਂ ਇਕੱਠੀ ਜੀ ਕਰਦਾ ਮੈਂ ਇਹਨੂੰ, ਇਕੱਠੀ ਜੀ ਕਰ ਦੇਵਾਂ ਡਲੀ ਨੂੰ। ਹੁਣ ਇਹਦੇ ਪਰ ਆਪਾਂ ਨੇ ਐਂ ਛਿੱਟਾ ਦੇ ਦੇਣਾ ਬਸ,
ਕਰਦੇ ਕਰਦੇ ਓਕੇ।
ਛਿੱਟਾ ਦੇ ਕੇ ਮੇਰੇ ਨਾਲ ਮਾੜਾ ਪਾਣੀ ਘਰਾ ਦੀ ਇੱਕ ਵਾਰ ਉੱਪਰ, ਉਹਦੇ ਬਾਅਦ ਜਨਰੇਟਰ ਲਾ ਕੇ ਕਿਆਰੀ ਭਰ ਦੇਣੀ ਬਸ।
ਠੀਕ ਹੈ ਜੀ।
ਕਿ ਸਾਲੀ ਕਿ ਸੁਆਗੀ ਮਾਰ ਕੇ ਬੀਜੀ ਹੈ।
ਉਹ ਪਾਣੀ ਛੱਡ ਕੇ ਛਿੱਟਾ ਦੇ ਦੇ।
ਠੀਕ ਆ, ਬਾ ਹੋ ਗਿਆ ਕੰਮ ਜਾਂ ਹਲੇ ਠੀਕ ਆ ਕੰਮ।
ਮੰਨ ਲਿਆ ਕਰ, ਤੁਸੀਂ ਮੰਨਦੇ ਨਹੀਂ ਹੈ। ਇੱਕ ਤਾਂ ਜਿਹੜੀ ਜਿਹੜੀ ਚੀਜ਼ ਤੈਨੂੰ ਕਹੀ ਦੀ ਸੱਚ ਹੁੰਦੀ ਜਾਂਦੀ ਕਿ ਨਹੀਂ,
ਹੋ ਗਈ ਜੀ, ਹੋ ਗਈ। ਲਾਈਟ ਨਹੀਂ ਆਈ ਸਾਲੀ, ਕੱਲੇ ਵੋਟਾਂ ਪਈਆਂ ਪਰਸੋਂ, ਆਹ ਸਾਲੀ ਲਾਈਟ ਹੀ ਨਹੀਂ ਆਈ ਹੈਗੀ।
ਗਿਣਤੀ ਤੋਂ ਬਾਅਦ ਹੀ ਆਊਗੀ ਹੁਣ ਤਾਂ।
ਗਰਮੀ ਬਹੁਤ ਪੈਂਦੀ ਹੈ ਯਾਰ ਬਾਈ, ਦੋ ਦਿਨ ਨਾ ਆਈ, ਜਨਰੇਟਰ ਲਾਉਣੇ ਪੈ ਜਾਣੇ ਗੰਨਿਆਂ ਨੂੰ, ਗੰਨੇ ਸੁੱਕ ਗਏ ਜਮਾਂ ਹੀ ਫੇਰ। ਨਾਲੇ ਨਾਲੇ ਮੋਟਰਾਂ ਚੱਲਦੀਆਂ ਪਹਿਲਾਂ ਕੱਦੀਆਂ।
ਧੁੱਪ ਤਾਂ ਦੇਖ ਲੈ, ਮੀਂਹ ਮਾਂ ਕਿਹੜੇ ਪਏ ਆ, ਮੀਂਹ ਨਹੀਂ ਪੈਣੇ।
ਆ ਪਨੀਰੀ ਦੇਖ, ਆ ਪਨੀਰੀ ਦੇਖ, ਮੈਂ ਆਪਣੇ ਤਜਰਬੇ ਨਾਲ ਬੀਜੀ ਵੀ ਆ,
ਹਾਂ, ਕਿਆ ਤਜਰਬਾ ਉਹਦੇ ਨਾਲੋਂ ਘੱਟੇ ਆ ਇਹ।
ਹਲੇ ਨਿਕਲਦੀ ਆ, ਜੰਮੀ ਦੇਖਿਆ ਟੌਪ ਦੀ ਆ।
ਪਈ ਨਿਕਲੀ ਜਾਵੇ, ਉਹ ਗੱਲ ਨਹੀਂ ਬਣਨੀ ਹੈ ਨਾ, ਤੂੰ ਸੋਚ ਵੀ ਬਣ ਜੂਗੀ ਨਾ ਬਣਨੀ ਆ।
ਠੀਕ ਆ ਜੀ ਮਹਾਰਾਜ।
ਠੀਕ ਆ, ਉਹ ਸਾਡੇ ਉਸਤਾਦ ਜੀ ਨੇ ਬੀਜੀ ਹੋਈ ਆ, ਉਹਦੀ ਰੀਸਾਂ ਨਹੀਂ ਹੋਣੀਆਂ, ਨਹੀਂ ਹੋਣੀਆਂ।
ਹੋਰ ਕੁਛ? ਉਸਤਾਦ ਵੀਰਾਂ ਦਾ ਹਨੇਰਾ ਆਇਆ ਪਿਆ, ਕਿਆ ਕਰੀਏ। ਕੋਈ ਗੱਲ ਨੀ, ਆ ਜਾਣਾ ਦੋ ਦਿਨ ਨੂੰ। ਫੋਨ ਕਰਦਾ ਤਾ ਅੱਜ,
ਹਾਂ ਦੇਖੋ, ਕੱਲ ਗਿਆ ਅੱਜ ਫੋਨ ਕਰਨ ਲੱਗ ਗਿਆ।
ਦਾਦ ਫੋਨ ਕਰਦਾ ਦਿਨ ਚ ਉਹ ਭਈਏ ਮੱਕੀ ਵੱਢਦੇ ਉੱਧਰ,
ਹਾਂ ਹਾਂ ਅੱਛਾ,
ਉਹਨਾਂ ਨੂੰ ਹਲੇ ਪਰਾਲੀ ਦਾ ਹੀਲਾ ਕਰਨਾ, ਕਹਿੰਦੇ ਪਰਾਲੀ ਮੈਂ ਖੜ ਜਾਓ ਹੁਣ।
ਪਰਾਲੀ ਕਾ ਬੀਜਣੀ ਪਰਾਲੀ।
ਕਿੱਥੇ ਲਿਆ ਦਵਾਂ ਪਰਾਲੀ?
ਹਾਂ, ਹਰੀ ਖੜੀ ਗਿਆ ਜਦੋਂ
ਹਲੇ ਕੱਲ੍ਹ ਨੂੰ ਖਬਰੇ ਗੇੜਾ ਲਾਉਣ, ਪਤਾ ਨਹੀਂ ਕਿਹਨੂੰ ਭੇਜਣਾ ਪੈਣਾ ਨਾਲ।
ਹੈ ਵੀ ਨਹੀਂ ਭੇਜਦੇ।
ਸਾਹਿਬ ਜੋਤ ਕਹਿੰਦਾ ਮੈਂ ਖੇਤ ਵਾਹੁਣਾ ਹੈ।
ਕਿੱਥੇ ਕਰੀ ਆ ਉਹ ਲੋਕਲੇ ਕਿਤੇ?
ਹੈ ਅਲੀਪੁਰ ਆ।
ਲੋਕਲੇ ਆ ਨਾ, ਨੇੜੇ ਹੀ ਆ ਫਿਰ।
ਜਗਦੀਪ ਹੈਗਾ, ਭੇਜ ਦੂੰ।
ਹੈ
ਜਗਦੀਪ ਹੈਗਾ।
ਹਾਂ,
ਅਜੇ ਕਿੱਥੇ ਗਿਆ ਇਹ?
ਆਹਾ
ਆ ਟੱਪ ਕੇ
ਮੇਰੇ ਨਾਨਕਿਆਂ ਦੇ ਨਾਲੇ ਅਲੀਪੁਰ ਰੌਲ ਮਾਜੀ ਦੇ
ਤੇ ਨਾਲ ਕਿੱਥੇ ਤੇਰੇ?
ਉਹ ਆਹ ਯਾਰ, ਆ ਟੱਪ ਕੇ ਕਿਆ ਭਲਾ ਜਾਂ ਨੋ ਆ ਰੋਪੜ ਟੱਪ ਕੇ ਯਾਰ,
ਯਾਰ ਤੇਰਾਂ ਚੌਦਾਂ ਕਿਲੋਮੀਟਰ ਹੋ ਗਿਆ
ਬਸ ਅੱਠ ਕਿਲੋਮੀਟਰ ਰੋਪੜ ਆ। ਰੋਪੜ ਟੱਪਦੇ ਟੱਪਦੇ ਦਸ ਗਿਆਰਾਂ ਹੋ ਜਾਂਦਾ ਏ, ਤਿੰਨ ਕਿਲੋਮੀਟਰ ਹੈਗਾ।
ਬਸ, ਸੱਤ ਅੱਠ ਗਾਹਾਂ, ਸੱਤ ਅੱਠ ਗਾਹਾਂ ਗਾਹਾਂ ਹੋਊਗੀ ਬਸ ਇੰਨਾ ਕੁ।
ਹੂੰ, ਰੋਪੜ ਰੋਪੜ ਤਿੰਨ ਕਿਲੋਮੀਟਰ ਚ, ਰੋਪੜ ਟੱਪਦੇ ਟੱਪਦੇ ਸੱਤ ਦੇ ਤਿੰਨ ਦਸ ਹੋ ਜਾਂਦਾ ਏ, ਤਿੰਨ ਚਾਰ ਕਿਲੋਮੀਟਰ ਗਾਂਹ ਚੌਦਾਂ ਕਿਲੋਮੀਟਰ ਪੈ ਜਾਣੀ ਸਾਰੀ ਗੱਲਬਾਤ।
ਲੈ ਦੇਖੀ, ਅੱਜ ਮੈਂ ਛਿੱਟਾ ਦੇ ਕੇ ਪਹਿਲੀ ਵਾਰ ਪਨੀਰੀ ਬੀਜਣੀ ਹੈ। ਇੰਨੀ ਨਹੀਂ ਤੂੰ ਹੀ ਤੁਰਿਆ ਥੋੜੀ ਥੋੜੀ, ਠੀਕ ਆ
ਹਾਂ, ਉੱਪਰੋਂ ਗੁੱਛੇ ਜਿਹੇ ਬਣ ਜਾਣੇ ਜੇ ਰਾਤ ਡੁੱਬ ਗਈ।
ਛੱਡ ਫਿਰ ਪਾਣੀ, ਪਾਣੀ ਛੱਡ ਦੇ ਤੂੰ।
ਹੈਂ?
ਪਾਣੀ
ਹਾਂ ਹਾਂ ਕਰ ਦੇਣਾ ਸੈੱਟ ਹੁਣ ਮੈਂ।
ਐਸੇ ਟਾਈਮ ਆ ਫਿਰ ਮੇਰੇ ਤਾਂ ਸੁੱਖੇ ਨੇ ਆਉਣਾ ਭਾਈ ਹੌਦੀ ਬਣਾਉਣ, ਹੌਦੀ ਚੜ ਗਈ ਥੋੜੀ ਜਿਹੀ, ਮੈਂ ਕਿਹਾ ਕਰਦੀ ਹੈ ਕੰਮ ਉਹਦਾ।
ਬਈਏ ਵੱਢ ਦੇ ਮੱਕੀ।
ਹੋਰ ਯਾਰ ਲਾਤੀ ਉਹਨਾਂ ਨੇ ਦੋ ਤਿੰਨ ਫਾਂਟਾਂ, ਅੱਧੀ ਕੁ ਕਿਆਰੀ ਹੋ ਗਈ ਸਾਫ।
ਹੂੰ, ਮੈਨੂੰ ਨਹੀਂ ਲੱਗਦਾ ਵੀ ਅੱਧੀ ਹੋਈ ਆ।
ਨੌ ਕਿਲੋ ਬੀਜ ਆ, ਨੌ ਕਿਲੋ ਬੀਜ ਹੋ ਗਈ ਅੱਧੀ ਦਾ ਬਸ।
ਹੋ ਗਈ ਅੱਧੀ ਤਾਂ।
ਹੁਣ ਮੈਂ ਤਾਂ ਜ਼ਿਆਦਾ ਨਹੀਂ ਉਹ ਕਰਨਾ, ਉਹ ਉੱਥੀ ਖਰਾਬ ਤੀ ਥੋੜੀ ਜੀ।
ਹਾਂ, ਤੂੰ ਡਲੇ ਦੇ।
ਹਾਂ ਆਹ ਠੀਕ ਆ, ਡਲੇ ਮੈਂ ਕੱਟਤੇ ਉਹਦੇ ਬਾਹਰ ਸਾਰੇ।
ਹੂੰ,
ਮੈਂ ਤਾਂ ਸਹਿਜ ਨੂੰ ਕਿਹਾ ਮੈਂ ਭਾਈ ਟਰੈਕਟਰ ਲਈ ਜਾ ਤੂੰ ਚਲਾ ਲੈ। ਕਹਿੰਦਾ ਲੈ, ਕਹਿੰਦਾ ਪੈਸੇ ਨਹੀਂ ਦੇਣੇ।
ਹਾਂਜੀ।
ਮੈਂ ਤੂੰ ਪੈਸੇ ਨਾ ਦੇਈ ਭਾਈ, ਆਪਣੇ ਦਾ ਮਾਰ ਲੈ। ਇਹੀ ਆ। ਨਹੀਂ ਜੀ, ਕਹਿੰਦਾ ਉਹ ਆਪੇ ਨਹੀਂ, ਕਹਿੰਦਾ ਹੁਣ ਆਪਣਾ ਆਪ ਕਰੋ।
ਅਬੇ ਕੁੜਤਾ ਚਿੱਟੇ ਕੱਪੜੇ ਕਿਹਨੇ ਪਾ ਕੇ ਘੁੰਮਣਾ?
ਹੈਂ?
ਕੱਪੜੇ ਕਿਹਨੇ ਪਾ ਕੇ ਘੁੰਮਣਾ? ਸਤਿ ਸ਼੍ਰੀ ਅਕਾਲ ਜੀ। ਬਾਕੀ ਬਾਈ ਬੰਦੇ ਦਾ ਫੋਨ ਆ ਗਿਆ ਜਿੱਥੇ ਤੇ ਸਿੱਟ ਕੇ ਆਉਣੀ ਮਿੱਟੀ।
ਹੂੰ।
ਪੰਜ ਵਜੇ ਕਹਿੰਦਾ ਬਾਈ ਪਹੁੰਚ ਜਾਵੇ ਤਾਂ ਵਧੀਆ ਰਹੂੰਗਾ, ਨਹੀਂ ਕਹਿੰਦਾ ਫਿਰ ਦੁਪਹਿਰੇ ਦਾ ਪਾਰ ਆ।
ਅੱਜ ਰਹੀ ਭਰਨੀ
ਹਾਂ,
ਕਿਹੜੇ ਬੰਦੇ ਦਾ ਆ ਲਿਆ?
ਕਾਹਦਾ
ਤੇ ਸਿੱਟਣੀ ਕਿੱਥੇ ਆ?
ਅਲੀਪੁਰ।
ਬਸ ਫਿਰ ਅਲੀਪੁਰ ਤੇ ਸਾਨੂੰ ਫੋਨ ਆ ਗਿਆ। ਭਰੀ ਨਹੀਂ ਇਹਦੀ।
ਲੈ
ਸਵੇਰੇ ਭਰਨੀ ਉਹ, ਮੈਂ ਦੁਪਹਿਰੇ ਹੀ ਲਾਇਆ ਆਉਣਾ ਉੱਥੇ।
ਸੇ
ਹਾਂ, ਮੈਂ ਤੇ ਟਰੈਕਟਰ ਪੱਚੀ ਸੌ ਪਾ ਲੈ ਜਾਣਾ, ਮਾਮੇ ਨੂੰ ਫੋਨ ਕਰ ਦੇਣਾ ਵੀ ਖਾਲੀ ਕਰਾ ਕੇ ਰੌਲ ਮਾਜਰੇ ਖੜਾ ਲਈ ਇਹਨੂੰ, ਪਰਸੋਂ ਨੂੰ ਲਿਆਉਂਗਾ।
ਬਸ ਫਿਰ ਫਿਸ਼
ਆ
ਉੱਧਰ ਹੀ ਛੱਡੇ
ਹਾਂ,
ਭਰਨਾ ਕਿਹੜਾ ਏ?
ਦੇਖਦਾ ਹੁਣ ਯਾਰ ਹੁਣ ਕਿਆ ਕਰਾਂ ਮੈਂ।
ਉਹ ਐ ਨਾ ਇੱਕ ਚਾਚੇ ਪਿੱਛੇ ਹੀ।
ਇੱਕ ਦਿਨ ਹੋਇਆ ਹਜੇ ਚਾਚਾ ਦਾ ਠੀਕ ਆ ਇੱਕ ਦਿਨ।
ਹਾਂ, ਹਜੇ ਪਨੀਰੀ ਪਿੱਛੇ ਲੜਦਾ ਤਾ ਉਹ ਵੀ ਆ।
ਕਾਹਦੀ ਪਿੱਛੇ?
ਉਹ ਚਲਾ ਪਨੀਰੀ ਦੇਖ ਇੰਨੀ ਟੌਪ ਦੀ ਜੰਮੇ।
ਉਹ ਮੈਨੂੰ ਚਾਚੇ ਪਿੱਛੇ ਦਾ ਚੱਕਰ ਨਹੀਂ, ਮੇਰਾ ਸਾਲਾ ਉਹਦਾ ਕੰਮ ਖੜਦਾ ਜਿਹੜੇ ਮੈਂ ਪੈਸੇ ਲਾਏ ਹੋਏ ਆ। ਹੋਰ ਕੋਈ ਰਫੜ ਨਹੀਂ ਮੈਨੂੰ।
ਬਿੰਦਰ ਨੂੰ ਭੇਜ ਦੇ।
ਭੇਜੂਗਾ।
ਮੈਂ ਤਾਂ ਬਾਈ ਕਿਹਾ ਤਾ ਜਾਣ ਤੋਂ ਪਹਿਲਾਂ ਹੀ ਕਹਿਤਾ ਤਾ ਮੈਂ। ਇਹ ਕਹਿੰਦਾ ਕੁਛ ਨਹੀਂ ਹੁੰਦਾ, ਕਹਿੰਦਾ ਕਿਹੜਾ ਕੰਮ ਆ ਮੈਨੂੰ, ਕਹਿੰਦਾ ਕਹਿੰਦਾ ਕਿਹੜਾ ਕੰਮ ਆ ਕਹਿੰਦਾ।
ਉਹ ਨਹੀਂ ਬਾਈ ਜੋ
ਉਹ ਚੱਲ ਉਹ ਵਧੀਆ ਕੰਮ ਨਹੀਂ ਮੁੱਕਣੇ, ਉਹ ਕੰਮ ਨਹੀਂ ਮੁੱਕਣੇ ਆ, ਉਹਨੂੰ ਘੁੰਮੇ ਆਉਣ ਦੋ।
ਯਾਦ ਆਇਆ ਹੁਣ ਕਿਹੜਾ ਕੰਮ ਆ? ਮੈਂ ਆਪ ਕਹਿੰਦਾ ਜਾਣ ਨੂੰ, ਕਹਿੰਦਾ ਕਿਹੜਾ ਕੰਮ ਆ, ਕਹਿੰਦਾ ਜਾਣ ਹਜੇ ਕਹਿੰਦਾ।
ਨਾ ਨਾ ਨਾ
ਇਹ ਇਹ ਬਾਈ ਭੁਲੇਖੇ ਆਪਾਂ ਨੂੰ ਵੀ ਅਸੀਂ ਇਕੱਲੇ ਹੀ ਰਾਜੇ ਆ।
ਉਧਰ ਫੁੱਫੜ ਨੇ ਚਾਰ ਫੋਨ ਕਰ ਲਏ ਮੈਨੂੰ ਕੱਲ।
ਹਾਂ
ਮੈਂ ਤੂੰ ਰੁਕ ਜਾ, ਕਹਿੰਦਾ ਪਨੀਰੀ ਬੀਜਣੇ ਤੇ ਬੈਠਾ, ਕਹਿੰਦਾ ਜਿਹਦੇ ਹੋਰ ਦੇ ਲੇਜਰ ਕਰਦੇ ਆ ਬੰਦੇ,
ਕਿਆ
ਹਾਂ ਹਾਂ
ਕਹਿੰਦੀ ਬੁਲਾ ਲੈ ਹੁਣ। ਉਹ ਮੈਂ ਖੜਤਾ ਜਾ ਹਲੇ, ਮੈਂ ਪਰਸੋਂ ਨੂੰ ਆਉਂਗਾ। ਪਰਸੋਂ ਨੂੰ ਚੱਕਲਾ ਲਾ ਕੇ ਆਉਣੀ ਦਿਹਾੜੀ ਆ।
ਤੂੰ ਚਾਚੇ ਪਰ ਸਿੱਟ ਗੱਲ ਕਰ ਕਿ ਲੇਜ਼ਰ ਕਰਨ ਵਾਲਾ ਬੰਦਾ ਹੇਮਕੁੰਟ ਸਾਹਿਬ ਮੱਥਾ ਟੇਕਣ ਗਿਆ ਹੋਇਆ।
ਹਾਂ
ਆਓ ਫਿਰ ਤਾਂ ਹੀ ਟਿਕਣਾ ਉਹਨਾਂ ਨੇ।
ਭਾਈ ਪਹਿਲਾਂ ਰੱਬ ਦਾ ਨਾਮ ਲੈਣਾ।
ਹੂੰ
ਇਹ ਇਹ ਲੈਵਲ ਕਿਹੜਾ ਹੋਇਆ?
ਹਾਂ, ਉਹ ਡਲੇ ਜੇ ਚੱਕ
ਇਹ ਕਿਹੜਾ?
ਮਨ ਦੀ ਸੰਤੁਸ਼ਟੀ ਆ ਉਹਦੀ, ਨਾ ਛੇੜ ਕਰੀ ਜਾਣ ਦੇ, ਜਿੱਥੇ ਮਨ ਖੜਦਾ ਉਹਦਾ ਉਹਦਾ ਕਰੀ ਜਾਣ ਦੇ ਉਹਨੂੰ ਬਸ।
ਉਹ ਜ਼ੀਰੋ ਤੇ ਜੀ। ਨਾ ਨਾ ਉਹ ਕਹਿੰਦਾ ਮੈਂ ਉਹ ਨਹੀਂ ਮੈਂ ਛੇੜਦਾ, ਮੈਨੂੰ ਕਿਆ ਵਧੀਆ ਲੱਗਿਆ ਪਿਆ। ਮੈਂ ਇਹ ਕਹਿੰਦਾ ਵੀ ਇਹ ਜ਼ੀਰੋ ਤੇ ਉੱਪਰ ਆ ਗਿਆ ਕੋਈ।
ਹਾਂ ਇਹ ਜਦ ਸ- ਸਾਡੇ
ਉਹ ਯਾਰ ਜ਼ੀਰੋ ਦੇ ਉੱਪਰ ਥੋੜੋ ਹੈ, ਬਾਤ ਹੈ ਇਹ।
ਉਹ ਸਮਝ ਗਿਆ ਮੈਂ ਤੇਰੀ ਗੱਲ।
ਆ
ਉਹ ਕਾਹਨੂੰ ਛੇੜੀ ਜਾਂਦਾ, ਉਹ ਪਹਿਲੀ ਗਣਤਿਆ ਪਿਆ ਕਿਆ ਸਮਝਿਆ ਤੈਂ?
ਕਿਆ ਸਮਝਿਆ ਸੀ ਤੂੰ, ਕਿਆ ਸਮਝਿਆ ਤੂੰ?
ਕੁਛ ਨਹੀਂ ਸਮਝਿਆ ਇਹ।
ਇਹਨੇ ਬਾਇਆ ਪਿਆ ਤਾਂ ਹੁਣ ਡਲੇ ਉੱਪਰ ਆ ਗਏ ਜ਼ਿਆਦਾ,
ਹਾਂ।
ਹਾਂ
ਤਾਂ ਕਰਕੇ ਇਹ ਲੱਗਿਆ ਵਾ ਮਾਰਨ। ਮੈਂ ਤਾਂ ਕਿਹਾ ਤਾਂ ਮੈਂ ਭਾਈ ਹੱਥ ਨੂੰ ਹੱਥ ਆ, ਮੈਂ ਵੰਡਾ ਦਿੰਦਾ ਤੇਰੇ ਨਾਲ, ਤੂੰ ਮੇਰੇ ਨਾਲ ਵੰਡਵਾਏ।
ਉਹ ਨਹੀਂ ਬਾਈ, ਮੈਂ ਆਪੇ ਠੀਕ ਆ।
ਇੱਥੇ ਹੀ ਬੀਜ ਲੈ ਤੂੰ ਵੀ।
ਹੁਣ ਕਿਆ ਵਿਚੜੀ।
ਹਾਂ
ਯਾਰ ਖੋਪਾ।
ਕਿਆ ਚੱਕ ਕੇ ਲਿਆਇਆ ਓਏ?
ਕਿਆ ਚੱਕ ਕੇ ਚੱਕ ਕੇ ਲਿਆਇਆ ਏ?
ਗੱਡੀ ਨਹੀਂ ਕਿਤੇ ਦੀ ਨਹੀਂ ਹੈਗੀ ਹੈ।
ਹੈਂ
ਪਾਪਾ, ਇਹਦੇ ਨਾਲ ਮੈਂ ਛੋਟਾ ਹੁੰਦਾ ਤਾ ਉਹ ਲਿਆਇਆ ਤਾ। ਉਹ ਇਹਨਾਂ ਦੇ ਕੋਲੇ ਕਾਦਰੀ ਪਈ ਆ, ਉਹ ਚੱਕ ਲਈ।
ਤੇ ਤਿਆਰੀ ਹੈ ਬਾਈ, ਤਿਆਰੀ ਤਿਆਰ ਹੈ, ਠੀਕ ਆ, ਸਫਾਈ ਹੋ ਗਈ ਪੂਰੀ।
ਹੂੰ।
ਇਹਦਾ ਸਤਿ ਸ਼੍ਰੀ ਅਕਾਲ ਬੁਲਾ ਪੁੱਤ।
ਪਾਣੀ ਪਹਿਲਾਂ ਛੱਡਣਾ, ਬਾਅਦ ਛੱਡਣਾ?
ਨਹੀਂ, ਉਸ ਤਰ੍ਹਾਂ ਹੀ ਬੀਜਣੀ ਆ, ਉਹੀ ਪ੍ਰਯੋਗ ਜਿਹੜਾ ਅੱਗੇ ਕਰਿਆ ਹੋਇਆ ਬਸ।
ਸਿੱਧਾ ਛਿੱਟਾ ਦੇ ਕੇ ਬਾਅਦ ਚ ਪਾਣੀ।
ਛਿੱਟਾ ਦੇ ਕੇ ਆਪਾਂ ਨੇ ਬਾਲਟੀਆਂ ਨਾਲ ਪਾਣੀ ਛਿੜਕ ਦੇਣਾ,
ਹੂੰ।
ਹਮ
ਠੀਕ ਆ।
ਪੰਪ ਨਾਲ ਪੰਪ ਛੱਡ ਕੇ ਪੰਪ ਲਿਆ।
ਹੈਂ
ਬੜੇ ਬੰਦੇ
ਪੰਪ ਨੂੰ ਯਾਰ ਸਪਰੇਆਂ ਕਰੀਆਂ ਮੈਂ ਕੱਖ ਦੀਆਂ, ਕਾਹਨੂੰ ਕਿਤੇ ਜੰਮੀ ਨਾ ਥੜੀ। ਉਹ ਨੇੜੇ ਹੀ ਆ, ਮੈਂ ਹੁਣ ਬਾਲਟੀਆਂ ਨਾਲ ਛਿੜਕ ਦੇਣਾ। ਕਹਿੰਦੇ ਲਾ ਕੋਈ ਪੁੱਤ ਮਾੜਾ ਜਿਹਾ, ਇੱਕ ਵਾਰ ਕੁਛ ਨਹੀਂ ਕਰਨਾ, ਆ ਵੀ ਨੱਕਾ ਲਾ ਲੈਣਾ, ਖਾਲ ਭਰ ਲੈਣੀ ਉਰੇ, ਖਾਲ ਭਰ ਦੀ ਬਾਲਟੀ ਚੱਲਣ ਦੇ ਆਏ ਨੂੰ, ਛਿੜਕ ਕੇ ਪਾਣੀ ਉਹਤੇ ਬਾਅਦ ਚਲਾ ਦੂੰਗੇ ਮੋਟਰ।
ਹੂੰ।
ਬਾਕੀ ਡਾਏ ਦਾ ਛਿੱਟਾ ਦੇ ਦਿੱਤਾ, ਪਨੀਰੀ ਲਿਆਉਂਦਾ ਚੱਕ ਕੇ, ਜਨਰੇਟਰ ਲਿਆਂਦਾ। ਲਾਈਟ ਦਾ ਔਖਾ ਹੈ ਅੱਜ, ਲਾਈਟ ਆਈਓ ਨਹੀਂ ਹੈਗੀ। ਲਾਈਟ ਵਾਲੀ ਪਰਸੋਂ ਦੀਆਂ ਵੋਟਾਂ ਪਈਆਂ, ਪਰਸੋਂ ਦੀ ਲਾਈਟ ਹੀ ਨਹੀਂ ਆਈ ਵੋਟਾਂ ਦੇ ਬਾਅਦ। ਹੈਂ ਮੈਂ ਕਹਿੰਦਾ ਇਹ ਵੋਟਾਂ ਹੀ ਖਰੀਦਦੇ ਤੇ ਵੀ ਲਾਈਟ ਚੱਲਦੀ ਹੈ ਜੀ ਬਹੁਤ।
ਉਹ ਬਹੁਤ ਜ਼ਿਆਦਾ ਖੇਡੂੰਗਾ।
ਪਰਮਿਟ ਹੈ, ਆਲੂ ਆਊਗੀ ਫਿਰ। ਬਿੰਦਰ ਖੜਾ ਉਹ ਪਨੀਰੀ ਭਰ ਜਰੂ ਹਲੇ। ਮੈਂ ਭਰਨੀ ਹੈ। ਆ ਯਾਰ ਇਹਨੂੰ
ਬਾਦੀਆਂ ਤਾਰਾਂ ਲਾਤੀਆਂ।
ਲਾਤੀਆਂ ਤਾਰਾਂ ਮੈਂ ਭਰ ਲੈ ਫਿਰ ਤੂੰ ਚਲਾ ਕੇ ਇੰਨੇ। ਬਾ ਮੈਂ ਛਿੱਟਾ ਦੇਣ ਲੱਗਿਆ ਲਿਆ ਕੇ, ਮੈਂ ਬੀਜ ਚੱਕ ਲਿਆਉਣਾ ਹੁਣ।
ਗੱਡੀ ਭਰ ਗਈ, ਗੱਡੀ।
ਉਹ ਦੇਖੋ, ਉਹ ਚੱਠਾ ਉਛਲ ਗਿਆ, ਚੱਠਾ ਉਛਲ ਗਿਆ।
ਪੈਪ ਪੈਪ ਨਾ ਬੰਦ ਹੋਣੀ ਹੈ ਨਾ।
ਨਾਲੇ ਜਾ ਕੇ ਜਾ ਭੱਜਾ।
ਲੈ ਬਸ ਕਿਆ ਹੁਣ ਆਈ ਜਾਣਾ।
ਹੈਂ ਮੈਂ ਤਾਂ ਮੋਟਰ ਚੱਲਦੀ ਐ, ਮਾਥੜ ਨੱਕਾ ਕਰਨ ਲੱਗ ਗਿਆ ਵੀ ਚੱਠਾ ਤਾਂ ਦੇਖ ਲੈ ਪਿੱਛੇ। ਇਹਨਾਂ ਦੇ ਪੁੱਠੇ ਕੰਮ ਮੈਂ ਢੱਕਣ ਫਸ ਜਾਂਦਾ ਛੋਟੇ ਲੋਟ ਮੋਰੇ। ਆਪਾਂ ਕਿਆ ਕਰੀਏ, ਕੋਈ ਬੰਦਾ ਹੋਵੇ ਉਹਨੂੰ ਦਿਖਾਈਏ ਵੀ ਪਨੀਰੀ ਸਹੀ ਜੰਮੀ ਵੀ ਆ।
ਕੱਢ ਦੋ, ਦੇਖ ਲੈਣਾ, ਖੋਲ ਦੋ। ਵਿੱਚੇ ਵਿੱਚੇ ਖੋਲ ਲਾ,
ਖੋਲ ਲਈਏ ਮਾੜੀ ਜੀ। ਨਹੀਂ ਨਹੀਂ ਖੋਲ ਲੈਂਦੇ ਮਾੜੀ ਜੀ ਉਰੇ ਰੱਖ ਕੇ।
ਖੋਲ ਹੇਠਾਂ ਦੇਖ।
ਕਿੰਨਾ ਟਾਈਮ ਹੋਇਆ ਭਾਈ ਇਹਨੂੰ?
ਆ ਦੇਖ ਤੁਰੀ ਵੀ ਆ, ਕੱਲ੍ਹ ਨੂੰ ਸਵੇਰ ਤੱਕ ਇਹ ਜ਼ਿਆਦਾ ਜੰਮਿਆ ਬਾਬੇ ਯਾਰ।
ਹੇਠਾਂ ਹੱਥ ਮਾਰ। ਜਾ ਜੰਮਿਆ ਹੀ
ਨਾ ਨਾ
ਘੱਟ ਜਮਾ ਘੱਟ।
ਹੈ
ਹੇਠਾਂ ਹੱਥ ਮਾਰ, ਹੇਠਾਂ। ਹੂੰ,
ਆ ਦੇ
ਹੇਠਾਂ ਜੰਮੀ ਹੋਈ ਹੈ
ਠੀਕ ਹੈ, ਸਾਰੀ ਤੁਰੀ ਹੋਈ ਆ ਯਾਰ, ਵਿੱਚ ਕਈ ਦਾਣਾ ਹੈ ਨਹੀਂ ਵਿੱਚ ਤੁਰਿਆ ਵਾ।
ਸਾਰਾ।
ਮੈਨੂੰ ਲੱਗਦਾ ਇਹ ਕਦੇ ਫਿਰ ਮੈਂ ਹੁਣ ਥੋੜਾ ਦੇ ਦੇ ਹੱਥ ਜਾਂ ਫਿਰ
ਛਿੱਟਾ ਦੇ ਬਾਅਦ ਤੂੰ ਪਾਣੀ ਬਾਅਦ ਚ ਗਿਰੀ, ਛਿੱਟਾ ਦੇ ਪਹਿਲਾਂ ਮੈਂ ਕਹਿੰਦਾ।
ਕਿਆ ਹੋ ਗਿਆ? ਦੇ ਦਵਾਂ ਛਿੱਟਾ।
ਛਿੱਟਾ ਦੇ ਤੂੰ, ਚਾਪਾ ਆ ਝੋਲੀ ਚ।
ਚੱਲ ਬਾਬੇ ਹੈਗੇ ਆ, ਬਾਬੇ ਦਾ ਨਾਂ ਲੈ ਕੇ ਛਿੱਟਾ ਦੇ ਦਿਓ ਬਸ। ਆ ਕਿਆ ਹੋਇਆ? ਕਿਆ ਕਰੀ ਜਾਂਦੇ ਆ?
ਤੂੰ ਛਿੱਟਾ ਦੇ ਆਪਣਾ, ਉਹਨੇ ਚਲਾਣਾ ਵੀ ਇੰਨੇ ਬੰਦੇ ਉੱਥੇ
ਹੁੰਦਾ ਠੀਕ ਆ ਯਾਰ।
ਦਸ ਜਣੇ ਖੜੇ ਆ, ਉਹ ਚਲਾਣਾ ਉਹਨੇ
ਆ ਦੇ ਤੁਰੀ ਵੀ ਪੂਰੀ ਆ ਨਾ, ਵਿੱਚ ਕਈ ਧਿਆਨ ਹੈ ਨਹੀਂ ਤੁਰੇ ਵੇ। ਆ ਦੇ ਹੁਣ ਇਹਨੇ ਸਵੇਰੇ ਦੇ ਲਗਿਆ ਬਣ ਜਾਣਾ।
ਹੂੰ ਹੂੰ
ਮੈਂ ਛਿੱਟਾ ਦਿੱਤਾ ਵੀ ਨਹੀਂ ਕਦੇ, ਅੱਜ ਦੇ ਦੇਣਾ ਛਿੱਟਾ ਵਾਹਿਗੁਰੂ ਦਾ ਨਾਂ ਲੈ ਕੇ। ਬਾਬੇ ਪਾ ਦੇ ਯਾਰ ਸਾਰੀ ਝੋਲੀ ਚ ਚੱਕ ਕੇ ਪਾ ਦੇ, ਪਾ ਦੇ ਆ ਵਿੱਚ ਝਾੜਦੀ ਬਸ ਉਹਨੂੰ ਫਿਰ। ਆਹ ਕਿਆਰੀ ਚ ਪੈਣ ਜੋ ਛੱਬੀ ਬੀਜਣੀ ਝਾੜ ਝਾੜ ਇਹਦੇ ਚ ਝਾੜ ਲੈ ਬਈ।
ਆਣਾ ਸਾਫ ਹੱਥ ਦਾ ਬਸ
ਹੂੰ ਹੂੰ ਜਿਹੜਾ ਤੇਰਾ ਦੇ ਦੇ।
ਥੋੜਾ ਜਿਹਾ ਰੱਖ ਲਈ ਬੀਜ ਕਿੱਲੋ ਕੁ।
ਹੂੰ ਹੂੰ ਲੈ ਬਾਈ, ਪਹਿਲੀ ਵਾਰ ਪਨੀਰੀ ਬੀਜੀ ਐ ਆਪਣੀ ਸੋਝੀ ਚ ਹੁਣ।
ਵੀ ਆ ਆਪਣੀ ਆਈ ਵਾ ਆ ਗਿਆ ਬਈ ਇਹ ਵੀ ਉਹ ਪਨੀਰੀ ਠੀਕ ਆ, ਉਦਾਂ ਹੀ ਬੀਜੀ ਹੁਣ ਅਸੀਂ ਇਹ।
ਪਹਿਲਾ ਛਿੱਟਾ। ਹੂੰ ਠੀਕ ਆ।
ਉਦਾਂ ਵੀ ਬੈਂਸ ਦਾ ਨਤੀਜਾ ਨਹੀਂ ਨਿਕਲਿਆ, ਇਹ ਵੀ ਠੀਕ ਹੈ ਜੰਮ ਪਨੀਰੀ ਦਾ
ਹੂੰ ਬਾਕੀ ਬਾਪੂ ਹੁਣ ਪਨੀਰੀ ਦੇਖਦੇ ਆ ਵੀ ਹੱਥ 'ਚ ਬਰਕਤ ਹੁੰਦੀ ਕਈਆਂ ਦੇ, ਬਸ ਜੰਮਿਆ ਵੀ ਵਧੀਆ।
ਜੰਮ ਤਾਂ ਹੋਣੀ।
ਛਿੱਟਾ ਤਾਂ ਮੈਂ ਟਿਕਾਣੇ ਦਾ ਦਊਂਗਾ, ਛਿੱਟੇ ਵਾਲਾ ਕੋਈ ਚੱਕਰ ਨਹੀਂ।
ਠੀਕ ਹੈ ਛੱਟਾ।
ਹੁਣ ਆਪਾਂ ਨੇ ਇੱਕ ਛਿੱਟਾ ਐ ਬਾਪੂ ਵਾਂਗ ਬਾਅਦ ਮੈਂ ਬਾਹਰ ਤੇ ਮਾਰ ਦੇਣਾ ਫੇਰ, ਸਮਝ ਗਿਆ?
ਹੂੰ
ਹੁਣ ਮੈਂ ਆਹ ਰੱਖ ਲੈਣਾ ਉਰੇ ਥੋੜਾ ਜਿਹਾ ਛਿੱਟਾ।
ਦੋ ਕਿਲੋ ਲਾ ਰੱਖ ਲਈ ਬਾਅਦ ਚ ਬਸ ਮੂਹਰੇ ਲਵਾਉਣ ਨੂੰ ਜਾਂ ਪਾਣੀ ਅੜੂਗਾ।
ਮੈਂ ਦੇਖ ਲਿਆ, ਮੈਂ ਹਿਸਾਬ ਲਾ ਲਿਆ ਗੱਗੇ, ਇਹ ਨਾ ਪਨੀਰੀ ਸ਼ਾਮ ਨੂੰ ਦੱਬੇ। ਹੁਣ ਜੇ ਮੈਂ ਕੱਲ ਸ਼ਾਮ ਨੂੰ, ਕੱਲ ਦੀ ਸਵੇਰ ਦੀ ਦੱਬੀ ਵੀ ਆ ਇਹ, ਤੇ ਸ਼ਾਮ ਨੂੰ ਦੱਬੀ ਵੀ ਹੁੰਦੀ ਨਾ, ਫਿਰ ਦੋ ਰਾਤਾਂ ਲੰਘ ਲੈਂਦੀਆਂ, ਫਿਰ ਐਨ ਪੂਰੀ ਤੁਰੇ ਆਉਂਦੀ ਆ। ਹੁਣ ਪਨੀਰੀ ਤੁਰੀ ਤਾਂ ਹੋਈ ਆ, ਜੇ ਹੁਣ ਰਾਤ ਰੱਖ ਲੈਂਦੇ ਫਿਰ ਇਹਨੇ ਸਾਲੀ ਨੇ ਜ਼ਿਆਦਾ ਤੁਰੇ ਆਉਣਾ ਤਾਂ ਤੂੰ ਇਹਨੂੰ, ਫਿਰ ਇਹ ਵੀ ਔਖਾ ਹੋ ਜਾਣਾ ਦਾ ਕੰਮ। ਤੂੰ ਐਂ ਦੇਖ ਵੀ ਦਾਣਾ ਕੱਲਾ ਕੱਲਾ ਗਿਰਿਆ ਵਾ।
ਸਹੀ ਆ।
ਬਾਪੂ ਨੇ ਵੀ ਪਹੁੰਚ ਗਏ, ਕਹਿੰਦਾ ਕੱਲੂ, ਕਹਿੰਦਾ ਮੱਥਾ ਟੇਕ ਕੇ ਵਾਪਸ ਆ ਜੂਗੇ, ਕਹਿੰਦਾ ਮੋਟਰਸਾਈਕਲਾਂ ਕੋਲ ਗੋਬਿੰਦ ਧਾਮ ਪਹੁੰਚ ਗਏ।
ਅੱਜ ਪਹੁੰਚੇ ਆ, ਕੱਲ ਨੂੰ ਵਾਪਸੀ, ਪਰਸੋਂ ਨੂੰ ਆਉਂਗੇ ਸ਼ਾਮ ਤੱਕ, ਰਾਤ ਤੱਕ।
ਹਾਂ, ਮੋਟਰਸਾਈਕਲ ਦੋ ਗੋਬਿੰਦ ਘਾਟ ਖੜੇ ਆ। ਹਾਂ, ਰਾਤ ਨੂੰ ਪਰਸੋਂ ਨੂੰ ਆਣਾ ਮੈਂ। ਗੱਗੇ ਪਨੀਰੀ ਵੀ ਬੀਜਤੀ, ਇੱਧਰ ਤਿਆਰ ਵੀ ਹੋ ਗਿਆ ਉੱਪਰ।
ਕਿਆ ਤਿਆਰ ਹੋ ਗਿਆ?
ਮੀਂਹ
ਮੀਂਹ ਕਹਿੰਦਾ ਤੈਨੂੰ?
ਪੱਕੀ ਨਾ ਹੋ ਜਾਵੇ।
ਉਹ ਕੁਛ ਨਹੀਂ ਕਹਿੰਦਾ, ਤੇਰੀ ਔੜ ਆ ਮੀਂਹ ਦੀ, ਦੁਬਾਰਾ ਬੀਜ ਲੂੰਗੇ ਕਿਤੇ ਨਹੀਂ। ਤੂੰ ਮੀਂਹ ਪੈਣ ਦੇ,
ਬਾਬੇ ਬੀਜ ਬਹੁਤ ਮਹਿੰਗਾ ਏ, ਆਏ ਨਾ ਗਏ
ਕੋਈ ਚੱਕਰ ਨਹੀਂ, ਮੀਂਹ ਪੈਣ ਦੇ। ਅੱਜ ਕੱਲ ਮੀਂਹ ਬਹੁਤ ਮਹਿੰਗਾ ਹੋਇਆ ਵਾ। ਜਿੱਦਾਂ ਸੂਰਜ ਜਿੱਦਣ ਬੱਦਲ ਉਹ ਉੱਥੇ ਜਾਣਾ ਨਾ ਉੱਧਰ ਤੇ, ਹਲੇ ਵੀ ਅੱਜ ਵੀ ਇੱਧਰ ਆ ਬੱਦਲ, ਉਹ ਉਹ ਖੁੰਝੇ ਨਹੀਂ ਹੈਗਾ, ਇਹ ਨਹੀਂ ਪੈਂਦਾ।
ਇੱਥੇ ਪੈਣਾ ਇੱਧਰ। ਲੇਜ਼ਰ ਦਾ ਕੰਮ ਵਧੀਆ ਚੱਲੀ ਜਾਂਦਾ ਆਪਣਾ ਬਾਈ ਐਨ।
ਹਾਂ,
ਲੇਜ਼ਰ ਦਾ ਕੰਮ ਬਹੁਤ ਆਪਣੇ ਕੋਲ।
ਤੂੰ ਤਾਂ ਕਹਿੰਦਾ ਕੰਮ ਹੀ ਨਹੀਂ ਹੈ ਜਦ ਭੇਜਿਆ, ਮੈਂ ਤੈਨੂੰ ਕਿਹਾ ਨਹੀਂ ਵੀ ਕੰਮ ਭਾਈ ਹੈਗਾ, ਮੰਨੋ ਮੰਨੋ ਗੱਲ।
ਹੁਣ ਮੇਰੇ ਕੋਲ ਦੋ ਦਿਨ ਦਾ ਕੰਮ ਪੂਰਾ ਐਨ ਐਡਵਾਂਸ,
ਤੁਸੀਂ ਮੇਰੀ ਗੱਲ ਨਹੀਂ ਮੰਨੀ ਭਾਈ, ਕਿਆ ਕਰੀਏ ਹੁਣ।
ਦੋ ਦਿਨ ਦਾ ਕੰਮ ਹੈਗਾ ਹਲੇ ਐਡਵਾਂਸ ਮੇਰੇ ਕੋਲ, ਇੰਨੇ ਨੂੰ ਹੋਰ ਕੰਮ ਆਈ ਜਾਂਦਾ ਵਿੱਚ। ਜਿਹਦੇ ਹੁਣ ਮਾਰਿਆ ਅਗਲਾ ਕਹਿੰਦਾ ਬਾਈ ਹੋਰ ਮਾਰ ਕੇ ਜਾਇਓ। ਆਪਾਂ ਕਿਹੜਾ ਲਾਂਭੇ ਵਾਲਾ ਕੰਮ ਕਰਿਆ ਕਿਸੇ ਤੇ, ਹੋ ਨਾ ਅਗਲੇ ਤੇ ਫਾਲਤੂ ਟਾਈਮ ਲਾਇਆ। ਹੁਣ ਇੰਨਾ ਕੁ ਰੱਖ ਲਵਾਂ
ਕਿੰਨਾ ਕਾ ਇਹ? ਜ਼ਿਆਦਾ ਹੈ ਤਾਂ ਜ਼ਿਆਦਾ।
ਹੈਗਾ ਹਲੇ ਹੈ। ਬਾਹਰ ਤੇ ਛਿੱਟਾ ਦੇ ਦੂੰ ਇੱਕ ਵਾਰ,
ਬਾਹਰ ਤੇ ਬਹਿਣਾ ਹੀਟਾ ਦੇ ਦੇ ਇੱਕ ਵਾਰ, ਜਿਹੜਾ ਰੱਖਣਾ
ਇੱਕ ਵਾਰ ਹੋਰ ਦੇ ਦਿੰਦਾ, ਬਾਕੀ ਬਾਹਰ ਤੇ ਦੇ ਦੂੰ ਨਾ।
ਉਹ ਪਹਿਲੇ ਜੇ ਘੁੰਮੋ ਲੈਣ ਚ ਪਰਲੇ।
ਹਾਂ ਹਾਂ ਉਰੀ
ਹਾਂ
ਦਾਣਾ ਦਾਣਾ ਜੰਮਿਆ ਹੋਵੇ, ਵਾਹਿਗੁਰੂ ਦੀ ਕਿਰਪਾ ਹੋ ਜਾਵੇ। ਤੇ ਗਾਹਾਂ ਨੂੰ ਬਾਪੂ ਨੂੰ ਪਨੀਰੀ ਬੀਜਣਾ ਹੀ ਦੇਗਾ ਨਹੀਂ, ਮੈਂ ਆਪੇ ਬੀਜੇਗਾ ਨਹੀਂ।
ਹੂੰ ਠੀਕ ਆ।
ਉਹ ਬਸ ਲਾਸਟ ਵਾਰ ਦੇਣ ਲੱਗਾ, ਬਾਕੀ ਬਾਹਰ ਤੇ। ਉਹ ਹਲੇ ਮੈਂ ਪਾਣੀ ਸਿੱਟਣਾ ਇਹਦੇ ਪਰ। ਹਾਂ ਘੇਰਿਆ ਏ।
ਗੇਰਿਆ ਉਦੋਂ ਪਾਣੀ ਤਾਂ ਹੀ ਲੋਟ ਆਇਆ ਕੰਮ।
ਉਹ ਚਾਚੇ ਨੂੰ ਕਹਿ ਤੈਨੂੰ ਦੱਸ ਦੂੰਗੇ ਯਾਰ, ਤੂੰ ਚਲਾ ਕੇ ਭਰ ਦੇ, ਮੈਂ ਉਧਰ ਨੂੰ ਚਲਦੀ ਆ, ਚਲਾ ਲੈ ਟਰੈਕਟਰ। ਹਾਂ, ਮੈਂ ਆਪੇ ਭਰ ਲੈਣੀ, ਤੂੰ ਚਲਾ ਲੈ। ਤੂੰ ਆਪਣੀ ਪਨੀਰੀ ਭਰ ਲਾ, ਮੈਂ ਆਪਣਾ ਇੱਧਰ ਮੇਰੇ ਬੂਟਿਆਂ ਨੂੰ ਚੱਲਦੀ ਆ, ਮੈਂ ਥੋੜਾ ਥੋੜਾ ਪਾਣੀ ਛੱਡ ਕੇ ਭਰ ਲੈਣੀ।
ਹਾਂ, ਕਿਆ ਕਿਆ ਉਹ ਕਿਆ ਕਿਆ ਹੈ?
ਪੰਜੀ।
ਕਿਆ ਕਿਆ ਹੁੰਦਾ ਹੈ?
ਉਹ ਲੇਜ਼ਰ ਵਾਲੇ ਖੇਤ ਤੇ ਬਾਏ ਹੋਏ ਆ।
ਨਹੀਂ, ਕਿਆ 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 ਹੈ ਨਾ?
ਲੇਜ਼ਰ ਚੱਲਦਾ ਪੰਜੀ ਘੁੰਮਦੀ ਆ।
ਕਿਆ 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 ਹੈ? ਦੱਸ ਕਿਆ ਹੈ?
ਪੰਜੀ ਮਾਂ ਹਿੱਲੂਗੀ ਨਹੀਂ, ਹਵਾ ਚੱਲ ਪਈ ਨਹੀਂ।
ਬਿੰਦਰ ਦੇਖ ਲਾ ਕਿਆ ਕਰੇ ਇਹਨੇ।
ਹਾਂ, ਪਤਾ ਨਹੀਂ ਦੋ ਤਿੰਨ
ਹੋ ਹੈ
ਜਾਂ ਡਾਲੇ ਉੱਠਦੇ ਕਹਿੰਦਾ।
ਹਾਂ ਹਾਂ
ਪਨੀਰੀ ਦੇਖੀ ਮੇਰੀ ਬੀਜੀ ਹੋਈ।
ਮੈਂ ਕਹਿੰਦਾ ਵੀ ਤੇਰਾ ਸਾਰਾ ਕੁਝ ਸੈੱਟ ਹੈ।
ਇਹਨੇ ਬਾਪੂ ਨੂੰ ਲਾ ਫੋਨ।
ਉਹ ਵੀ ਤਾਂ ਇਹੀ ਕਹਿੰਦਾ ਵੀ ਵੀ ਦੇਖ ਵੀ ਤੂੰ ਮੰਨਿਆ ਉਹਦੀ ਗੱਲ?
ਹਾਂ ਹਾਂ।
ਹੁਣ ਆਪੇ ਲੱਗਿਆ ਉਹ ਮੰਗੂ ਬੀਜਣ ਵਾਲੇ।
ਜਾਂ ਤਾਂ ਬਾਬੂ ਜੇਲ੍ਹ ਮੇ ਜਾਂ ਰੇਲ ਮੇ, ਦੋਏ ਕੰਮ ਹੋਣੇ।
ਨਹੀਂ ਨਹੀਂ, ਵਧੀਆ ਵਧੀਆ ਦੇਖ।
ਬਾਈ ਦੇਖ, ਸੁਣੋ ਸੁਣੋ ਸਭ ਦੀ ਕਰੋ ਆਪਣੀ ਬਾਈ। ਓ ਬਾਈ
ਲੰਗੜੀ ਕੱਢ ਕੇ ਉਹ ਗਏ ਦੋ ਜਣੇ ਖਾਂਦੇ ਮਿੱਟੀ
ਸੁਣੋ ਸਭ ਦੀ ਬਾਈ, ਕਰੋ ਆਪਣੀ ਮਨ ਦੀ।
ਉਹ ਚੱਕਰ ਦੱਸਾਂ ਕਿਆ ਜੀ ਅੰਕਲ, ਉਹ ਲੇਜ਼ਰ ਬੱਚਿਆ ਪਤਾ ਡਲਾ ਪੜਦੀ ਸੀ, ਉਹ ਸਾਫ ਕੈੜਾ ਦਾ ਖੇਤ ਬਹੁਤ।
ਉਹ ਜਿਹੜਾ ਸਾਰ ਬੂਠੇ ਦਾ ਪਿਆ ਮਿੱਟੀ ਗੇਰੇ ਕਰਦਾ।
ਇਹ ਹੈਗਾ ਰੂਟਾਵੀਟਰ ਨਾਲ ਵਾਹਿਆ ਹੋਇਆ, ਇਹ ਚ ਤੰਗੜੀ ਚੱਲਦੀ ਨਹੀਂ ਯਾਰ।
ਹਿੰਮਤ ਹਿੰਮਤ ਮਾਰ ਹਿੰਮਤ, ਆ ਗਿਆ ਉੱਪਰ ਤੇ।
ਉਦੋਂ ਨਹੀਂ ਹੁੰਦਾ, ਮੈਂ ਚਲਾ ਦੇਣਾ ਜਨਰੇਟਰ ਬਸ।
ਇਹ ਵਧੀਆ ਹੁੰਦੀ ਤੇ ਗਈ
ਲੋ ਇਹ ਮੌਸਮ ਵੀ ਖਰਾਬ ਹੋ ਗਿਆ ਨਾਲੇ।
ਹਾਂ
ਕਣੀ ਕਣੀ ਆਉਣੀ ਉੱਪਰ ਤੇ।
ਹੈਗੀਆਂ ਕਿਣੀਆਂ ਮੈਨੂੰ ਆਇਆ ਸਾਲੀ ਇਕੱਠੀ ਨਾ ਹੋ ਜਾਵੇ ਇੱਕ ਸਾਈਡ ਹਵਾ ਨਾਲ ਇਹ।
ਨਾ ਨਾ, ਇਕੱਠੇ ਤਾਂ ਨਹੀਂ ਹੁੰਦੀ।
ਪਰ ਹੁਣ ਮੈਂ ਪੰਜੀ ਮਾਰੀ ਹੋਈ ਆ, ਮਿੱਟੀ ਪੈ ਗਈ ਉੱਪਰ, ਵਿੱਚ ਦਬ ਗਈ ਉਹ। ਥੋੜੀ ਤਾਂ ਅੱਜ ਵੀ ਹੈਗੀ ਆ ਪਨੀਰੀ ਪੰਜੀ ਮਾਰੀ ਹੋਈ ਵੀ ਜੀ ਮਾੜੀ ਮਾੜੀ। ਆਉਂਦਾ ਪਾਣੀ ਦਾ ਲੇਜ਼ਰ ਲਾਣ ਦਿਖਾਉਣੀ ਆਈ
ਮੂਹਰੇ ਪਾਣੀ ਰੋਕੇ ਤੇ ਫਿਰ ਛਿੱਟਾ ਦੇ ਦੀ, ਛਿੱਟਾ ਮੂਹਰੇ ਮੂਹਰੇ ਛਿੱਟਾ ਜਿਹੜੇ ਦਾਣੇ ਪਏ ਫਿਰ ਦੇ ਦੀ।
ਨਾ। ਮੈਂ ਦੋ ਕਿਲੋ ਬੀਜ ਰੱਖਾ, ਮੈਂ ਸਾਰੇ ਚ ਛਿੱਟਾ ਦੇ ਦੇਣਾ ਇੱਕ ਵਾਰ।
ਮੂਹਰੇ ਜ਼ਿਆਦਾ ਦੀ
ਬਹੁਤ ਪੂਰੇ ਗਏ ਤੇ ਮੈਂ।
ਹੇਠਾਂ ਦਾ ਜੇ ਉੱਧਰ ਗਈ ਆ ਉੱਧਰ ਨਾ ਜਾਈ, ਆਪਣੇ ਪਾਸੇ ਜ਼ਿਆਦਾ
ਠੀਕ ਹੈ। ਮੈਂ ਕਹਿੰਦਾ ਪਾਣੀ ਘੱਟ ਭਰਿਆ ਆਪਾਂ ਨੇ ਜਦ।
ਹੈਂ। ਹੋਰ ਪਾਸੇ ਡੋਲ ਬਿਨਾਂ ਟੱਪ ਟੁੱਟ ਜਾਵੇ।
ਨਾ ਨਾ ਡੋਲ ਨਹੀਂ ਉਹ ਉਤਰ ਲਾਂ ਦੋ, ਹਲੇ ਦੇਖਦਾ ਕਿੰਨਾ ਕੁ ਉਤਰਦਾ।
ਉੱਧਰ ਲੈਣ ਦੇ ਨੇ ਦੋ ਮਿੰਟ ਚਲਾ ਕੇ ਬੰਦ ਕਰ ਦੀ ਫਿਰ ਇੱਥੇ ਹੋਣਾ ਪਾਣੀ।